ਚੱਲ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਤੇ ਫੋਨ ਨੰਬਰ ਅਸੀਂ ਦਿੰਨੇ ਹੁੰਦੇ ਹਾਂ। ਤੇ ਹੁਣ ਸੂਟ ਅਸੀਂ ਪਲੇਨਾਂ ਦੀ ਹੀ ਪਾ ਰਹੇ ਹਾਂ ਸਾਰੀ ਫੋਟੋ, ਜਿਹੜੇ ਤੁਹਾਡੇ ਕੋਲ ਪਏ ਆ ਅਵੇਲੇਬਲ ਆ। ਤੁਹਾਨੂੰ ਪੁੱਛਣ 'ਚ ਪ੍ਰੋਬਲਮ ਆਉਂਦੀ ਹੈ। ਇੱਕ ਦਿਨ ਕਾਟਨ ਦੇ ਵੀ ਬਣਾ ਕੇ ਪਾਵਾਂਗੇ, ਕਾਟਨ ਦੇ ਰੰਗ ਵੀ ਆਪਣੇ ਕੋਲੇ ਹੈਗੇ ਆ। ਜਿਹੜੇ ਹੁਣ ਮੈਂ ਵੀਡੀਓ ਪਾਉਣੀ ਹੈ ਜੀ, ਉਹ ਪਾਉਂਗੀ ਮੈਂ ਫਿਊਨਾ ਦੀ ਤੇ ਜਾਰਜੱਟ ਦੀ। ਪਹਿਲਾਂ ਫਿਊਨਾ ਦੇ ਕਲਰ ਚੱਲਣਗੇ, ਫਿਰ ਜਾਰਜੱਟ ਦੇ, ਤੇ ਕੀਮਤ ਸਾਰਿਆਂ ਦੀ ਸੇਮ ਰਹੂਗੀ ਜੀ, ਤਿੰਨ ਸੌ ਪੰਜਾਹ ਰੁਪਏ ਓਨਲੀ। ਤਿੰਨ ਸੌ ਪੰਜਾਹ 'ਚ ਪੰਜਾਹ 'ਚ ਬਹੁਤ ਵਧੀਆ ਤੁਹਾਨੂੰ ਪਸ਼- ਮਿਲੂਗਾ, ਸੌਰੀ, ਫਿਊਨਾ ਤੇ ਬਹੁਤ ਵਧੀਆ ਜਾਰਜੱਟ। ਆਪਣੀ ਜਾਰਜੱਟ ਦੀ ਕੋਈ ਕੰਪਲੇਂਟ ਨਹੀਂ, ਆਪਾਂ ਵਰਕ ਵੀ ਕਰਾ ਕੇ ਦਿੱਤੇ ਆ, ਠੀਕ ਹੈ ਜੀ। ਇਹ ਨਾ ਸੋਚੋ ਵੀ ਸਾਢੇ ਤਿੰਨ ਸੌ ਕੀਮਤ ਆ, ਖਾਨੀ ਕੱਪੜਾ ਮਾੜਾ ਹੋਊ। ਕੱਪੜਾ ਬਹੁਤ ਵਧੀਆ ਜੀ। ਫਿਊਨਾ ਦਾ ਵੀ ਕੱਪੜਾ ਬਹੁਤ ਵਧੀਆ ਤੇ ਜਾਰਜੱਟ ਦਾ। ਓਨਲੀ ਤਿੰਨ ਸੌ ਪੰਜਾਹ ਚ ਪਲੇਨ, ਜੇ ਤੁਸੀਂ ਵਰਕ ਵਾਸਤੇ ਸੂਟ ਲੈਣਾ। ਆ ਲਓ ਜੀ।
ਹੋ ਗਿਆ।
ਇਹ ਹੈਗਾ ਜੀ ਆਪਣਾ ਪਹਿਲਾ ਕਲਰ। ਆ ਗਿਆ ਜੀ ਮਰਜੈਂਟਾ ਫਿਊਨਾ ਚ।
ਡਾਰਕ ਗ੍ਰੀਨ ਜਿਹਾ ਕਲਰ ਹੈ ਕਿ ਬਲੈਕ ਹੈ? ਡਾਰਕ ਗ੍ਰੀਨ ਹੈ।
ਹੋਰ ਹੀ ਪਤਾ ਨਹੀਂ ਕੀ ਹੈ ਇਹ। ਆਹ ਇਹ ਸਾਰਾ ਫਿਊਨਾ ਦਾ ਜੀ।
ਆਹੀ ਕਲਰ ਜਿਹੜਾ ਵੀਡੀਓ ਚ ਆਈ ਜਾਂਦਾ ਜੀ, ਪਤਾ ਨਹੀਂ ਕਿਹੜਾ ਕਲਰ।
ਆ ਗਿਆ ਜੀ ਫਿਊਨਾ ਚ ਮਹਿਰੂਨ।
ਮਹਿਰੂਨ ਕਿ ਬਲੱਡ ਰੈੱਡ?
ਮਹਿਰੂਨ।
ਓਕੇ।
ਤੇ ਆ ਗਿਆ ਮਿੱਠਾ ਜਿਹਾ ਲੱਡੂ ਰੰਗਾ ਜੀ। ਇਹ ਫਿਊਨਾ ਦੇ ਸੂਟ ਆ ਜੀ, ਓਨਲੀ ਤਿੰਨ ਸੌ ਪੰਜਾਹ ਚ।
ਖੰਡ ਘੋਲੀ ਹੋਈ।
ਤਿੰਨ ਸੌ ਪੰਜਾਹ ਜੀ। ਆ ਦੇਖੋ।
ਹੋ ਗਈ।
ਆ ਬੜਾ ਪਿਆਰਾ ਕਲਰ ਹੈ, ਪਰ ਮੈਨੂੰ ਇਹਦਾ ਰੰਗ ਦਾ ਨਾਮ ਨਹੀਂ ਪਤਾ ਜੀ। ਪਿਆਰਾ ਜਿਹਾ ਕਲਰ ਹੈ, ਨਿਊ ਜਿਹਾ ਕਲਰ ਹੈ, ਮੈਨੂੰ ਇਸ ਦਾ ਨਾਮ ਨਹੀਂ ਪਤਾ ਜੀ। ਇਹਨੂੰ ਮੈਂ ਕੀ ਕਵਾਂ, ਇਹ ਵੀ ਮੇਰੀ ਸਮਝ ਤੋਂ ਬਾਹਰ ਹੈ। ਆ ਵੀ ਫਿਊਨਾ ਦਾ ਬਿਲਕੁਲ ਸੋਹਣਾ ਜਿਹਾ ਨਵਾਂ ਜਿਹਾ ਕਲਰ ਹੈ। ਇਹਤੇ ਤੁਸੀਂ ਬਲੈਕ ਪੈਚ ਵਰਕ ਲਵਾ ਕੇ ਵੀ ਕੰਮ ਕਰ ਸਕਦੇ ਹੋ ਜੀ। ਇਹਤੇ ਬਲੈਕ ਪੈਚ ਵਰਕ ਬਹੁਤ ਸੋਹਣਾ ਲੱਗਣਾ। ਤੇ ਹੁਣ ਚੱਲ ਪਈ ਜੀ ਆਪਣੀ ਜਾਰਜੱਟ। ਜਾਰਜੱਟ ਆ ਗਿਆ ਜੀ ਮਹਿਰੂਨ ਕਲਰ। ਇਹ ਬਹੁਤ ਸੌਫਟ ਜਾਰਜੱਟ ਹੈ ਜੀ। ਆ ਦੇਖੋ, ਭਾਵੇਂ ਤੁਸੀਂ ਇਹਦਾ ਨਾਲ ਦੁਪੱਟਾ ਬਣਾ ਸਕਦੇ ਹੋ। ਆ ਦੇਖੋ ਜੀ, ਬਹੁਤ ਸੌਫਟ ਜਾਰਜੱਟ ਹੈ ਜੀ। ਇਹ ਮਹਿਰੂਨ ਰੈੱਡ ਜੀ ਹੈ। ਇਹ ਆ ਗਈ ਜੀ ਪਿੰਕ ਜੀ, ਤੇ ਆ ਗਈ ਜੀ ਕਰੀਮ ਕਲਰ। ਤੁਸੀਂ ਇਹਨੂੰ ਲਾਈਟ ਕਰੀਮ ਕਲਰ ਵੀ ਕਹਿ ਸਕਦੇ ਹੋ। ਆ ਗਿਆ ਜੀ ਪੀਚ ਕਲਰ। ਆ ਤੁਹਾਡੇ ਸਾਹਮਣੇ ਹੈ ਜੀ ਪੀਚ ਕਲਰ। ਤੇ ਆ ਗਿਆ ਜੀ ਕੌਫੀ। ਅਸੀਂ ਤਾਂ ਕੋਕਾ ਕੋਲਾ ਕਹਿੰਦੇ ਹੁੰਦੇ ਸੀ ਸਾਡੇ ਜ਼ਮਾਨੇ 'ਚ, ਤੁਸੀਂ ਹੁਣ ਕੌਫੀ ਕਹਿਣ ਲੱਗੇ। ਇਹ ਵੀ ਸਾਰੇ ਚੱਲਣਗੇ ਜੀ ਓਨਲੀ ਤਿੰਨ ਸੌ ਪੰਜਾਹ ਰੁਪਏ 'ਚ ਪਲੇਨ। ਆ ਗਿਆ ਜੀ ਪਿੰਕ, ਆ ਗਿਆ ਜੀ ਵਾਈਨ ਕਲਰ। ਇਹ ਤੇ ਵਰਕ ਬਹੁਤ ਸੋਹਣਾ ਤੇ ਬਹੁਤ ਪਿਆਰਾ ਹੁੰਦਾ ਜੀ।
ਤੇ ਆ ਆ ਗਿਆ ਜੀ, ਜਿਵੇਂ ਕਹਿ ਦਿੰਦੇ ਆ ਵੀ ਔਰੰਜ ਪੀਚ ਜਿਹਾ, ਆਹ ਵਾਲਾ ਕਲਰ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਔਰੰਜ ਪੀਚ ਆ, ਉਦਾਂ ਦਾ। ਇਹ ਤੇ ਵਰਕ ਬਹੁਤ ਸੋਹਣਾ ਹੁੰਦਾ ਜੀ, ਤੁਸੀਂ ਬੇਫਿਕਰ ਹੋ ਕੇ ਕਰਾ ਸਕਦੇ ਹੋ। ਆ ਗਿਆ ਜੀ ਲਾਈਟ ਗਾਜਰੀ। ਤੇ ਜਿਹੜਾ ਆਹ ਵਾਲਾ ਕਲਰ ਹੈ ਜੀ, ਇਹ ਆ ਗਿਆ ਜੀ, ਆਪਾਂ ਮਾਊਸ ਕਲਰ ਜਿਹਾ ਕਹਿ ਸਕਦੇ ਆ, ਮਾਊਸ ਜਿਹੇ ਵਾਂਗੂ ਆ। ਆਹ ਇੱਕੋ ਸੂਟ ਆ ਜੀ, ਇਹ ਆ ਗਿਆ ਸਕਿਨ ਕਲਰ, ਆ ਦੇਖੋ ਜੀ। ਆ ਵੀ ਆ ਗਿਆ ਜੀ ਕਰੀਮ ਕਲਰ, ਆ ਦੇਖੋ ਜੀ, ਕਰੀਮ ਜਿਹਾ ਕਲਰ ਹੈ। ਤੇ ਲਾਸਟ ਕਲਰ ਆ ਗਿਆ ਜੀ ਆਪਣਾ ਗ੍ਰੇ। ਇਹ ਇੱਕੋ ਹੀ ਸੂਟ ਰਹਿ ਗਿਆ। ਸੋ ਤੁਹਾਨੂੰ ਕੋਈ ਵੀ ਸੂਟ ਤੁਸੀਂ ਲੈਣਾ ਹੋਵੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਇਹਦੀ ਕੀਮਤ ਹੈ ਜੀ ਓਨਲੀ ਤਿੰਨ ਸੌ ਪੰਜਾਹ। ਤੇ ਤੁਹਾਨੂੰ ਆਹ ਦਿਖਾ ਦਿੰਦੇ ਹਾਂ ਜੀ, ਪਿਓਰ ਦੇ ਵੀ ਸਾਡੇ ਕੋਲੇ ਕੁਛ ਕੁ ਸੂਟ ਪਏ ਆ। ਇਹ ਆ ਗਏ ਜੀ ਨੈਚੁਰਲ ਕਰੇਪ ਦੇ, ਇਹ ਤੇ ਤੁਸੀਂ ਵਰਕ ਕਰਾਉਂਗੇ ਤੇ ਬਹੁਤ ਪਿਆਰਾ ਬਣਦਾ ਇਹ। ਆਹ ਦੇਖੋ ਜੀ, ਆ ਗਿਆ ਵਾਈਨ ਕਲਰ ਜਿਹਾ।
ਰੇਟ ਵੀ ਦੱਸ ਦਿੰਦਾ।
ਛੇ ਸੌ ਪੰਜਾਹ। ਆਹ ਲਓ ਜੀ।
ਰੈੱਡ।
ਹਾਂ, ਇਹ ਹੈਗਾ ਜੀ ਰੈੱਡ ਕਲਰ, ਬਹੁਤ ਸੋਹਣਾ ਵਰਕ ਹੁੰਦਾ। ਇਹ ਆ ਗਿਆ ਉਹਦੇ ਚ ਨੈਚੁਰਲ ਕਰੇਪ ਆ ਜੀ, ਸਾਢੇ ਛੇ ਸੌ ਵਾਲੇ ਆ। ਅਸੀਂ ਇਹ ਸਾਡੇ ਕੋਲੇ ਥੋੜੇ ਰਹਿ ਗਏ ਸੀ ਸੂਟ, ਅਸੀਂ ਵੀਡੀਓ 'ਚ ਤਾਂ ਲਿਆ ਤੇ ਵੀ ਭੈਣ ਭਾਈਆਂ ਨੂੰ ਪ੍ਰੋਬਲਮ ਆਉਂਦੀ ਹੈ।
ਹੰਡਰਡ ਪਰਸੈਂਟ ਪਿਓਰ ਹੋਣਾ।
ਆ ਗਿਆ ਜੀ ਪੈਰਟ। ਆਹ ਵਾਲਾ ਆ ਗਿਆ ਜੀ ਮਰਜੈਂਟਾ। ਆ ਗਿਆ ਜੀ ਲਾਈਟ ਯੈਲੋ ਆ, ਬਹੁਤ ਸੋਹਣਾ ਕਲਰ ਹੈ ਤੇ ਵਰਕ ਬਹੁਤ ਪਿਆਰਾ ਉੱਠਦਾ। ਇੱਕ ਆ ਗਿਆ ਜੀ ਲਾਈਟ ਫਰੋਜੀ ਜਿਹਾ। ਤੇ ਇਹ ਆ ਗਏ ਜੀ ਛੇ ਸੌ ਪੰਜਾਹ ਚ ਜਿਹੜੇ ਆ ਗਏ ਨੈਚੁਰਲ ਕਰੇਪ। ਤੇ ਇੱਕ ਆਪਣੇ ਕੋਲੇ ਪਿਆ ਜੀ ਸ਼ਿਮਰ ਦਾ, ਦੇਖੋ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ। ਇਹ ਸ਼ਿਮਰ ਦਾ ਓਨਲੀ ਚਾਰ ਸੌ ਪੰਜਾਹ ਦਾ ਜੀ, ਇਹ ਵੀ ਬਹੁਤ ਵਧੀਆ ਹੋ ਜਾਂਦਾ ਤੇ ਵਰਕ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਐਂਡ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।